ਠੀਕ ਹੈ, ਰਾਗੀ ਸਿੰਘ ਪੜ੍ਹਦੇ ਨੇ, ਕਿਸੇ ਘਰ ਮ੍ਰਿਤਕ ਕੋਈ ਹੋ ਜਾਏ, ਇਹ ਤੇ ਹੋਣਹਾਰ ਹੈ, ਪਰ ਸ਼ਬਦ ਪੜ੍ਹਦੇ ਨੇ, ਚਿੰਤਾ ਤਾਂ ਕੀ ਕੀਜੀਏ ਜੋ ਅਨਹੋਣੀ ਹੋਏ, ਤੇ ਮਾਹੌਲ ਦੇ ਇਸ ਦੇ ਅਰਥ ਇੰਜ ਪੈਦਾ ਹੁੰਦੇ ਨੇ ਵੀ ਅਨਹੋਣੀ ਹੋ ਗਈ ਇਹ ਗੱਲ। ਹੁਣ ਕੌਣ ਦੱਸੇ ਅਨਹੋਣੀ ਥੋੜੀ ਹੋਈ ਹੈ, ਹੋਣੀ ਹੋਈ ਹੈ, ਅਨਹੋਣੀ ਨਹੀਂ ਹੋਈ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨਾ, ਅਨਹੋਣੀ ਤੇ ਹੁੰਦੀ ਨਹੀਂ, ਫਿਰ ਚਿੰਤਾ ਕਿਉਂ ਕਰਦਾ ਹੈ? ਜੋ ਕੁਝ ਵੀ ਹੋ ਗਿਆ ਇਹ ਤੇ ਹੋਣਾ ਹੈ। ਤੂੰ ਬੁੱਢਾ ਹੋ ਗਿਆ ਤੇ ਹੋਣਾ ਸੀ, ਕਿਧਰੇ ਘਾਟਾ ਪੈ ਗਿਆ ਤੇ ਪੈਣਾ ਹੀ ਸੀ, ਕੋਈ ਚੋਟ ਲੱਗੀ ਹੈ ਲੱਗਣੀ ਸੀ, ਇੱਜ਼ਤ ਮਿਲੀ ਹੈ ਮਿਲਣੀ ਸੀ, ਜੈਸੇ ਦਿਨ ਹੋਇਆ ਹੋਣਾ ਹੀ ਸੀ ਤੇ ਹੋਣੀ ਹੈ, ਰਾਤ ਹੋਈ ਹੈ ਹੋਣੀ ਹੈ ਤੇ ਹੋਣੀ ਹੈ, ਅਨਹੋਣੀ ਥੋੜੀ ਹੈ। ਹੁਣ ਕੋਈ ਆਖੇ ਦਿਨ ਤੇ ਰਾਤ ਦੇ ਚ ਬਦਲ ਗਿਆ, ਅਨਹੋਣੀ ਹੋ ਗਈ, ਅਨਹੋਣੀ ਨਹੀਂ ਹੁੰਦੀ, ਨਹੀਂ ਕਦੀ ਨਹੀਂ ਹੁੰਦੀ। ਪਰਮਾਤਮਾ ਦੀ ਦੁਨੀਆ 'ਚ ਕੁਝ ਵੀ ਅਨਹੋਣੀ ਨਹੀਂ, ਹੋਣਹਾਰ ਹੁੰਦਾ ਹੈ। ਜਦ ਦੇਖਦੇ ਹਾਂ ਤੁਸੀਂ ਸਫ਼ਰ 'ਚ ਆਉਂਦੇ, ਕਦੀ ਟ੍ਰੇਨ ਦੇ 'ਚ, ਕਦੀ ਪਲੇਨ ਦੇ 'ਚ, ਕਦੀ ਬੱਸਾਂ 'ਚ, ਕਦੀ ਕਾਰਾਂ 'ਚ, ਤੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਇਤਨਾ ਸਫ਼ਰ ਨਾ ਕਰਿਆ ਕਰ। ਮੈਂ ਕਿਹਾ ਇਤਨਾ ਸਫ਼ਰ ਨਾ ਕਰੀਏ, ਜਿਸ ਤਰ੍ਹਾਂ ਦੀ ਪ੍ਰਭੂ ਨੇ ਕਿਰਤ ਬਣਾਈ ਹੈ ਤੇ ਜਿਸ ਤਰ੍ਹਾਂ ਦੀ ਸੇਵਾ ਲਾਈ ਹੈ, ਉਹਦੇ ਤੇ ਮੈਨੂੰ ਦਿਨ ਰਾਤ ਸਫ਼ਰ ਕਰਨਾ ਪੈਂਦਾ, ਕਿਧਰੇ ਲੰਬੇ ਸਫ਼ਰ, ਕਿਧਰੇ ਛੋਟੇ। ਤੇ ਮੈਂ ਕਿਹਾ ਤੁਸੀਂ ਬੜੀ ਹਮਦਰਦੀ ਨਾਲ ਕਹਿ ਰਹੇ ਹੋ, ਗੱਲ ਕੀ ਹੈ? ਕਹਿੰਦੇ ਕਿ ਤੁਹਾਨੂੰ ਪਤਾ ਨਹੀਂ, ਉਹਨਾਂ ਦਿਨਾਂ 'ਚ ਦੋ ਭਿਅੰਕਰ ਟ੍ਰੇਨਾਂ ਦੇ ਹਾਦਸੇ ਹੋਏ ਸਨ। ਇੱਕ ਤਮਿਲਨਾਡੂ ਦੇ 'ਚ ਹੋਇਆ ਸੀ, ਇੱਕ ਬੰਗਾਲ ਦੇ 'ਚ। ਤਮਿਲਨਾਡੂ ਦੇ ਤੇ ਪੂਰੀ ਟ੍ਰੇਨ ਹੀ ਦਰਿਆ ਦੇ 'ਚ ਗਿਰ ਗਈ ਸੀ, ਸਾਰੀ ਦੀ ਸਾਰੀ ਟ੍ਰੇਨ ਇੰਜਨ ਸਮੇਤ। ਇੰਜਨ ਪਟੜੀ ਤੋਂ ਕੀ ਉਤਰਿਆ, ਸਾਰੇ ਡੱਬੇ ਹੀ ਦਰਿਆ ਦੇ 'ਚ ਗਏ। ਔਰ ਦਰਿਆ ਬੜਾ ਲੰਬਾ ਚੌੜਾ, ਬੜਾ ਹੀ ਭਿਅੰਕਰ ਹਾਦਸਾ ਸੀ। ਇੱਕ ਹਾਦਸਾ ਬੰਗਾਲ ਦੇ 'ਚ ਹੋਇਆ। ਉਹਨਾਂ ਦਿਨਾਂ 'ਚ ਦੋ ਪਲੇਨ ਹਾਦਸੇ ਵੀ ਬੜੇ ਵੱਡੇ ਹੋ ਗਏ, ਕ੍ਰੈਸ਼ ਹੋਏ, ਇੱਕ ਅਹਿਮਦਾਬਾਦ ਦੇ 'ਚ, ਇੱਕ ਗੁਹਾਟੀ ਆਸਾਮ ਦੇ 'ਚ। ਤੇ ਰੱਬ ਦੀ ਨੇਤ ਉਹਨਾਂ ਦਿਨਾਂ ਦੇ 'ਚ ਬੱਸਾਂ ਵੀ ਬਹੁਤ ਟਕਰਾਈਆਂ, ਸੁਤੇ ਸੀ ਅਖਬਾਰਾਂ ਦੀਆਂ ਖਬਰਾਂ। ਮੈਨੂੰ ਕਹਿੰਦੇ ਦੇਖਦੇ ਨਹੀਂ ਪਏ ਤੁਸੀਂ, ਤੇ ਅਖਬਾਰ ਪੜ੍ਹਦੇ ਹੋ, ਤੁਹਾਨੂੰ ਪਤਾ ਹੋਣਾ ਹੈ। ਮੈਂ ਕਿਹਾ ਪਤਾ ਹੈ।
ਤਾਂ ਹੁਣ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਇਤਨਾ ਸਫ਼ਰ ਨਾ ਕਰਿਓ। ਮੈਂ ਕਿਹਾ ਮਿੱਤਰਾ ਗੱਲ ਸੁਣ, ਨੜਿਨਵੇਂ ਫੀਸਦੀ ਬੰਦੇ ਘਰ ਦੇ ਚ ਮਰਦੇ ਨੇ, ਕਿਧਰੇ ਇੱਕ ਫੀਸਦੀ ਮਰਦੇ ਹੋਣਗੇ ਪਲੇਨ ਦੇ, ਟ੍ਰੇਨ ਦੇ ਚ, ਬੱਸਾਂ 'ਚ, ਨੜਿਨਵੇਂ ਫੀਸਦੀ ਘਰ ਦੇ ਚ ਮਰਦੇ ਨੇ। ਫਿਰ ਤੂੰ ਮੈਨੂੰ ਕਹੇਂਗਾ ਮਸਕੀਨ ਜੀ ਘਰ ਨਹੀਂ ਜਾਣਾ ਚਾਹੀਦਾ ਕਿਉਂਕਿ ਘਰ ਤੇ ਬੰਦਾ ਮਰ ਜਾਂਦਾ। ਨੱਬੇ ਫੀਸਦੀ ਬੰਦੇ ਚਾਰਪਾਈ ਤੇ ਸੁੱਤਿਆਂ ਹੀ ਮਰ ਜਾਂਦੇ ਨੇ। ਫਿਰ ਤੂੰ ਮੈਨੂੰ ਕਹੇਂਗਾ ਚਾਰਪਾਈ ਤੇ ਨਹੀਂ ਸੌਣਾ ਚਾਹੀਦਾ ਕਿਉਂਕਿ ਸੁੱਤਿਆਂ ਸੁੱਤਿਆਂ ਕਈ ਮਰ ਜਾਂਦੇ ਨੇ। ਅਜੇ ਮੈਂ ਉਸ ਨੂੰ ਕੁਝ ਹੋਰ ਕਹਿਣਾ ਸੀ, ਕਹਿਣ ਲੱਗੇ ਇਹਨਾਂ ਗੁਣੀ ਗਿਆਨੀਆਂ ਨੂੰ ਕੋਈ ਅਕਲ ਦੇ ਹੀ ਨਾ, ਗੱਲ ਚੋਂ ਗੱਲ ਬਣਾਉਂਦੇ ਨੇ। ਮੈਂ ਕਿਹਾ ਇਹ ਅਕਲ ਤੂੰ ਆਪਣੇ ਕੋਲ ਹੀ ਰੱਖ, ਇੰਨਾ ਭੈਭੀਤ, ਇਤਨਾ ਤੂੰ ਡਰਿਆ ਹੋਇਆ। ਤੇ ਮੈਂ ਕਿਹਾ ਘਰ ਤੋਂ ਸੀਸਗੰਜ ਤੱਕ ਆਉਂਦਿਆਂ ਵੀ ਆਖਰ ਤੂੰ ਆਜ਼ਾਦਪੁਰ ਤੋਂ ਆਉਣਾ ਹੈ, ਸੀਸਗੰਜ ਸਾਹਿਬ ਤੱਕ ਆਉਣਾ ਹੈ, ਔਰ ਟੂ ਵੀਲਰ ਤੇ ਆਉਣਾ ਹੈ, ਸਕੂਟਰ ਤੇ ਆਉਣਾ ਹੈ, ਮੇਰੇ ਖਿਆਲ ਤੈਨੂੰ ਵੀ ਨਹੀਂ ਆਉਣਾ ਚਾਹੀਦਾ। ਪਰ ਹੱਥ ਜੋੜ ਕੇ ਕਹਿਣ ਲੱਗੇ ਨਾ ਗੁਣੀ ਗਿਆਨੀਆਂ ਨੂੰ ਕੋਈ ਅਕਲ ਨਾ ਦੇਵੇ। ਮੈਂ ਕਿਹਾ ਅਕਲ ਆਪਣੇ ਕੋਲ ਰੱਖ। ਇਤਨੇ ਭੈਭੀਤ ਲੋਕ, ਇਤਨੇ ਡਰੇ ਹੋਏ। ਹੁਣ ਕੌਣ ਦੱਸੇ ਮੌਤ ਹੋਣੀ ਹੈ, ਅਨਹੋਣੀ ਨਹੀਂ ਹੈ। ਬੁਢੇਪਾ ਹੋਣਾ ਅਨਹੋਣਾ ਨਹੀਂ ਹੈ। ਪਰ ਹਰ ਵਕਤ ਡਰਿਆ ਹੋਇਆ ਮੇਰੇ ਨਾਲ ਅਨਹੋਣੀ ਨਾ ਹੋ ਜਾਏ, ਅਨਹੋਣੀ ਨਾ ਹੋ ਜਾਏ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਹਿੰਦੇ ਅੱਜ ਤੱਕ ਕਿਸੇ ਨਾਲ ਨਹੀਂ ਹੋਈ ਤੇ ਤੇਰੇ ਨਾਲ ਕੀ ਹੋਣੀ ਹੈ? ਹੋਈ ਨਹੀਂ, ਅੱਜ ਤੱਕ ਨਹੀਂ ਹੋਈ, ਹੁੰਦੀ ਨਹੀਂ, ਕਦੀ ਨਹੀਂ ਆਉਂਦੀ, ਕਿਸੇ ਨਾਲ ਨਹੀਂ ਆਉਂਦੀ। ਤੋ ਇਹ ਸੰਬੰਧੀ ਅੰਦਰ ਬਣਿਆ ਹੋਇਆ ਗਿੱਦੜ, ਸਵਾਨ, ਸਿਆਲ, ਖਰੇ, ਖਰੇ ਖੋਤਾ, ਇਹ ਤੀਜਾ ਸੰਬੰਧੀ ਖੋਤਾ ਭਗਤ ਕਬੀਰ ਨੇ ਵੀ ਗਿਣੇ ਨੇ। ਤੇਰੇ ਸੰਬੰਧੀ ਬੈਲ ਨੇ, ਭੈਂਸੇ ਨੇ, ਹਾਥੀ ਨੇ, ਸੱਪ ਨੇ, ਡੱਡੂ ਨੇ, ਕੌਵੇ ਨੇ। ਪੰਜ ਸੱਤ ਸ਼ਬਦਾਂ ਦੇ ਵਿੱਚ ਭਗਤ ਕਬੀਰ ਨੇ ਤੇ ਗਿਣਤੀ ਕਰ ਲਈ, ਹੈਰਾਨਗੀ। ਇਹ ਇਹ ਤੇਰੇ ਸੰਬੰਧੀ ਨੇ, ਤੇਰਾ ਸੁਭਾਅ ਮੇਲ ਖਾਂਦਾ ਹੈ। ਕੌਆ ਕਹਾਂ ਕਪੂਰ ਚਰਾਏ, ਕੌਆ ਕਹਿ ਕਹਿ ਕਰਦਾ, ਕੁਰਖਤ ਬੋਲਦਾ ਹੈ, ਉਹਦਾ ਬੋਲਣਾ ਚੰਗਾ ਨਹੀਂ ਲੱਗਦਾ। ਤੇ ਜਿਸ ਬੰਦੇ ਦੇ ਬੋਲ ਦੂਜੇ ਨੂੰ ਚੋਟ ਪਹੁੰਚਾਵਣ ਚੰਗੇ ਨਾ ਲੱਗਣ, ਕਬੀਰ ਕਹਿੰਦੇ ਨੇ ਜ਼ਰੂਰ ਇਹ ਕੌਆ, ਇਹਨੂੰ ਮਨੁੱਖ ਕਹਿਣ ਦੀ ਕੀ ਲੋੜ ਹੈ, ਇਹਦਾ ਸੁਭਾਅ ਕੌਵੇ ਨਾਲ ਮਿਲਦਾ। ਤੇ ਕੌਆ ਕਹਾਂ ਕਪੂਰ ਚਰਾਏ, ਕੌਵੇ ਦੇ ਮੂੰਹ ਦੇ ਵਿੱਚ ਹਰ ਵਕਤ ਗੰਦਗੀ ਆਉਂਦੀ ਹੈ, ਕੋਈ ਚੰਗੀ ਚੀਜ਼ ਨਹੀਂ ਆਉਂਦੀ, ਕਪੂਰ ਨਹੀਂ ਹੋਵੇਗਾ ਉਹਦੇ ਮੂੰਹ ਦੇ ਵਿੱਚ, ਗੰਦਗੀ ਹੋਵੇਗੀ। ਤੇ ਜਿਹਦੀਆਂ ਗੱਲਾਂ ਹਰ ਵਕਤ ਗੰਦੀਆਂ, ਮੂੰਹ ਚੋਂ ਗਾਲ ਕੱਢ ਕੇ ਗਾਲੀ ਜੋ ਹੈ ਕੱਢ ਕੇ ਫਿਰ ਗੱਲ ਕਰਦਾ ਹੈ। ਕਈਆਂ ਦਾ ਸੁਭਾਅ, ਦੋ ਗਾਲੀਆਂ ਪਹਿਲੇ ਕੱਢਣਗੇ ਫਿਰ ਗੱਲ ਕਰਨਗੇ।
ਤੋ ਇੱਥੇ ਕਬੀਰ ਕਹਿੰਦੇ ਨੇ ਇਹਨੂੰ ਬੰਦਾ ਕਹਿਣ ਦੀ ਕੀ ਲੋੜ ਹੈ, ਇਹਦਾ ਤੇ ਸੁਭਾਅ ਕੌਵੇ ਨਾਲ ਮਿਲਦਾ ਹੈ। ਇੰਨੀ ਮੂੰਹ ਚ ਗੰਧ। ਕੌਵਾ ਕਹਾਂ ਕਪੂਰ ਚਰਾਏ, ਕਹਿ ਵੀ ਸੀਅਰ ਕੋ ਦੂਧ ਪਿਆਏ। ਤੇ ਸੱਪ ਨੂੰ ਕਿਤਨਾ ਵੀ ਤੁਸੀਂ ਦੁੱਧ ਪਿਲਾਓ ਤਾਂ ਕੋਈ ਜ਼ਹਿਰ ਤਿਆਗ ਦਿੰਦਾ ਹੈ। ਕਿਤਨਾ ਵੀ ਕਿਸੇ ਨਾਲ ਅਹਿਸਾਨ ਤੇ ਪਰਉਪਕਾਰ ਕਰੋ ਤੇ ਉਹ ਜ਼ਹਿਰ ਨਾਲ ਭਰਿਆ ਰਵੇ, ਭਰਿਆ ਰਵੇ। ਕਬੀਰ ਕਹਿੰਦੇ ਨੇ ਸੱਪ ਹੈ, ਮਨੁੱਖ ਨਹੀਂ ਹੈ, ਸਰਪ ਹੈ। ਲੰਬੇ ਚੌੜੇ ਸ਼ਬਦ ਨੇ, ਇਸ ਵਕਤ ਇਸ ਪਾਸੇ ਮੈਂ ਨਾ ਜਾਵਾਂ। ਖਰੇ ਖੋਤਾ, ਖੋਤਾ ਬੇਵਕੂਫੀ ਦਾ ਚਿੰਨ੍ਹ ਮੰਨਿਆ ਜਾਂਦਾ ਹੈ। ਬਹੁਤ ਪ੍ਰਾਚੀਨ ਸਮੇਂ ਤੋਂ ਬਾਰ ਬਰਦਾਰੀ ਦਾ ਕੰਮ ਇਸ ਤੋਂ ਲੈਂਦੇ ਸਨ, ਭਾਰ ਢੋਣ ਦਾ ਕੰਮ। ਪੁਰਾਣੇ ਯਾਤਰੀ ਬਹੁਤ ਸਾਰੇ ਖੋਤਿਆਂ ਤੇ ਖੱਚਰਾਂ ਤੇ ਅਸਵਾਰ ਹੋ ਕੇ ਇੱਕ ਥਾਂ ਤੋਂ ਦੂਸਰੀ ਥਾਂ ਤੇ ਜਾਣਾ ਤੇ ਸਮਾਨ ਲੱਦ ਕੇ ਇੱਕ ਥਾਂ ਤੋਂ ਦੂਸਰੀ ਥਾਂ ਤੇ ਪਹੁੰਚਾਉਣਾ। ਮੈਂ ਤੇ ਕੋਈ ਦਸ ਬਾਰਾਂ ਸਾਲ ਪਹਿਲੇ ਦੇਖਿਆ ਈਰਾਨ ਦੇ ਵਿੱਚ ਗਲੀਆਂ ਗਲੀਆਂ ਦੇ ਸਾਗ ਸਬਜ਼ੀ ਤੇ ਫਰੂਟ ਵੇਚਦੇ ਨੇ ਲੋਕੀ ਖੋਤਿਆਂ ਤੇ ਲੱਦ ਕੇ। ਹੱਥ ਦੇ ਵਿੱਚ ਤਰਾਜ਼ੂ ਆਉਂਦਾ ਹੈ, ਬਸ ਗਲੀ ਗਲੀ ਦੋ ਤਿੰਨ ਖੋਤੇ ਲੱਦੇ ਨੇ ਫਲ ਨਾਲ, ਸਬਜ਼ੀਆਂ ਨਾਲ ਵੇਚੀ ਜਾਂਦੇ ਨੇ। ਇਹ ਦੇਖਿਆ ਸੀ ਮੈਂ। ਬਹੁਤ ਪ੍ਰਾਚੀਨ ਸਮੇਂ ਤੋਂ ਬਾਰ ਬਰਦਾਰੀ ਦੇ ਕੰਮ ਇਹਨਾਂ ਤੋਂ ਲਏ ਜਾਂਦੇ ਨੇ। ਭਾਰਤ ਦੇ ਵਿੱਚ, ਬੰਗਲਾਦੇਸ਼ ਦੇ ਵਿੱਚ ਅਜੇ ਵੀ ਇਹਨਾਂ ਤੋਂ ਕੰਮ ਲਿਆ ਜਾਂਦਾ ਹੈ। ਮਹਾਰਾਜ ਕਹਿੰਦੇ ਨੇ ਜਿਹੜੇ ਕਿਸੇ ਕਿਸੇ ਵਕਤ ਭਾਰ ਢੋਂਦੇ ਨੇ ਤੇ ਫਿਰ ਰਾਤ ਨੂੰ ਆਰਾਮ ਕਰਦੇ ਨੇ, ਇਹ ਅਸਲੀ ਖੋਤੇ ਨਹੀਂ ਨੇ। ਠੀਕ ਹੈ, ਇਹਨਾਂ ਦਾ ਸਰੂਪ ਖੋਤਿਆਂ ਵਰਗਾ ਹੈ, ਇਹਨਾਂ ਦਾ ਸੁਭਾਅ ਖੋਤਿਆਂ ਵਰਗਾ ਹੈ, ਇਹ ਅੰਦਰੋਂ ਬਾਹਰੋਂ ਖੋਤੇ ਨੇ, ਪਰ ਇੱਕ ਹੋਰ ਖੋਤੇ ਨੇ, ਬਾਹਰੋਂ ਮਨੁੱਖ ਦਿਖਾਈ ਦਿੰਦੇ ਨੇ, ਅੰਦਰੋਂ ਕਈ ਖੋਤੇ ਅੰਦਰ ਪਾਲ ਕੇ ਰੱਖੇ ਨੇ। ਨਾਨਕ ਤੇ ਨਰ ਅਸਲ ਖਰ, ਜੋ ਬਿਨ ਗੁਣ ਗਰਬ ਕਰੰਤ। ਸ਼ਲੋਕ ਵਾਰਾਂ ਤੋਂ ਵਧੀ ਅਸਲੀ ਖੋਤੇ ਨੇ, ਹਰ ਵਕਤ ਹੰਕਾਰ ਦੀ ਪੰਡ ਚੁੱਕੀ ਹੋਈ ਹੈ, ਮੈਂ ਹਾਂ ਮੈਂ ਹਾਂ, ਇਹ ਪੰਡ ਚੁੱਕੀ ਹੋਈ ਹੈ, ਇਸੇ ਥੱਲੇ ਹੀ ਦਬੇ ਹੋਏ ਨੇ। ਮੁਆਵਜ਼ਾ ਵੀ ਕੁਛ ਨਹੀਂ ਮਿਲਦਾ, ਮੁਫਤ ਚੁੱਕੀ ਫਿਰਦੇ ਨੇ, ਅਸਲੀ ਖੋਤੇ ਨੇ। ਔਰ ਗਜ਼ਬ ਦੀ ਗੱਲ, ਭਾਰ ਦਿਖਾਈ ਦਿੰਦਾ ਹੋਵੇ, ਮਹਿਸੂਸ ਵੀ ਨਹੀਂ ਆਉਂਦਾ। ਖੋਤੇ ਨੂੰ ਕਈ ਦਫਾ ਜ਼ਿਆਦਾ ਬੋਝ ਹੋਵੇ ਮਹਿਸੂਸ ਹੁੰਦਾ, ਥੱਕਦਾ ਹੈ, ਪਰ ਇਹ ਤੇ ਹੰਕਾਰ ਦੀ ਪੰਡ ਜਨਮ ਤੋਂ ਲੈ ਕੇ ਮਰਨ ਤੱਕ ਚੁੱਕੀ ਫਿਰਦੇ ਹੁੰਦੇ ਨੇ, ਅਸਲੀ ਖੋਤੇ ਨੇ।
ਬੇਸ਼ੁਮਾਰ ਪਸ਼ੂਆਂ ਨਾਲ ਮਨੁੱਖ ਦਾ ਸੁਭਾਅ ਮੇਲ ਖਾਂਦਾ ਹੈ। ਮਹਾਰਾਜ ਕਹਿੰਦੇ ਨੇ ਬਹੁਤੇ ਮਨੁੱਖਾਂ ਦੇ ਅਸਲੀ ਸੰਬੰਧੀ ਪਸ਼ੂ ਨੇ, ਮਨੁੱਖ ਨਹੀਂ ਨੇ। ਮਨੁੱਖਤਾ ਉਹਨਾਂ ਦੇ ਅੰਦਰ ਪੈਦਾ ਹੀ ਨਹੀਂ ਹੋਈ ਜੋ ਮਨੁੱਖਾਂ ਨਾਲ ਸੰਬੰਧ ਜੋੜਨ। ਮਨੁੱਖਤਾ ਪੈਦਾ ਹੁੰਦੀ ਹੈ ਜਪ ਨਾਲ, ਉਹ ਜਪ ਤੇ ਹੈ ਨਹੀਂ। ਜਪ ਕਰਦਿਆਂ ਕਰਦਿਆਂ ਪਹਿਲੇ ਮਨੁੱਖਤਾ ਜਨਮ ਲੈਂਦੀ ਹੈ। ਜਪ ਕਰਦਿਆਂ ਕਰਦਿਆਂ ਮਨੁੱਖਤਾ ਤੋਂ ਬਾਅਦ ਦੇਵਤਾਪਣ ਪੈਦਾ ਹੁੰਦਾ ਹੈ। ਜਪ ਕਰਦਿਆਂ ਕਰਦਿਆਂ ਦੇਵਤਿਆਂ ਤੋਂ ਬਾਅਦ ਮਨੁੱਖ ਦੇ ਅੰਦਰੋਂ ਪ੍ਰਮਾਤਮਾ ਪ੍ਰਗਟ ਹੁੰਦਾ ਹੈ। ਅਸੰਖ ਜਪ ਅਸੰਖ ਭਾਵ। ਤੇ ਜੇ ਜਪ ਹੀ ਕੋਈ ਨਹੀਂ ਤੇ ਮਨੁੱਖ ਤੇ ਪਸ਼ੂਆਂ ਦੀ ਤਰ੍ਹਾਂ ਜੀਵੇਗਾ, ਅੰਧੇਰੇ ਜੀਵੇਗਾ। ਤਾਂ ਮੈਂ ਅਰਜ਼ ਕਰਾਂ, ਬੇਸ਼ਤਰ ਪਸ਼ੂ ਤੇ ਮਨੁੱਖ ਇੱਕੋ ਹੀ ਤਰ੍ਹਾਂ ਦੀ ਜ਼ਿੰਦਗੀ ਜੀ ਰਹੇ ਨੇ। ਥੋੜਾ ਜਿਹਾ ਰੰਗ ਰੂਪ, ਜ਼ਾਤ ਪਾਤ, ਖਾਨ ਪਾਨ ਦਾ ਫਰਕ ਹੋਵੇਗਾ, ਸੁਭਾਅ ਕਰਕੇ ਇੱਕੋ ਕੁਝ। ਇਹ ਜੋ ਕੁਦਰਤ ਦੀ ਵਿਚਾਰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਰਦੇ ਨੇ, ਇਹ ਨੀਚ ਨੇ, ਨੀਚਾਂ ਦੀ ਵਿਚਾਰ। ਫਿਰ ਆਪ ਅਖੀਰ ਦੇ ਵਿੱਚ ਕੁਦਰਤ ਕੌਣ ਕਹਾ ਵਿਚਾਰ, ਇਸ ਪੰਕਤੀ ਨੂੰ ਤੀਸਰੀ ਪੌੜੀ 'ਚ ਨਹੀਂ ਦਰਜ ਕਰਦੇ। ਨਾਨਕ ਨੀਚ ਕਹੇ ਵਿਚਾਰ, ਵਾਰਿਆ ਨਾ ਜਾਵਾਂ ਏਕ ਵਾਰ, ਜੋ ਤੁਧ ਭਾਵੇ ਸਾਈ ਵਲੀਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਇਹਨਾਂ ਨੀਚਾਂ ਦੀ ਵਿਚਾਰ ਕਰਨ ਵਾਲਾ ਵੀ ਕੋਈ ਇਹੋ ਜਿਹਿਆਂ ਦਾ ਹੀ ਹੈ। ਉਹਨਾਂ ਦੀ ਪੰਕਤੀ 'ਚ ਆਪ ਖੜੇ ਹੋ ਜਾਂਦੇ ਨੇ। ਉਸ ਲਾਈਨ ਦੇ ਸਤਿਗੁਰ ਆਪ ਖੜੇ ਹੋ ਜਾਂਦੇ ਨੇ। ਇੱਥੇ ਤੱਕ ਆਪ ਨੇ ਕੱਲ ਸਰਵਣ ਕੀਤਾ। ਅੱਜ ਦੀ ਇਹ ਜਿਹੜੀ ਪੌੜੀ ਹੈ, ਕੁਦਰਤ ਦਾ ਜ਼ਿਕਰ ਕਰਦਿਆਂ ਸਾਹਿਬ ਕਹਿੰਦੇ ਨੇ ਅਸੰਖ ਨਾਉ ਅਸੰਖ ਥਾਉ। ਨਾਮ ਸਿਰਫ ਮਨੁੱਖੀ ਦੁਨੀਆ ਦੇ ਚ ਨੇ। ਔਰ ਇਹ ਵੀ ਕਦਰ ਕਾਦਰ ਦੀ ਇੱਕ ਮਹਾਨ ਕ੍ਰਿਤ ਸਮਝ ਲਓ ਕਿ ਪਹਿਚਾਣ ਗਿਆਨ ਨਾਮ ਦੇ ਆਸਰੇ ਤੇ ਖੜਾ ਹੈ। ਜਿਸ ਚੀਜ਼ ਦਾ ਮੈਨੂੰ ਨਾਮ ਨਹੀਂ ਆਉਂਦਾ, ਉਸ ਦਾ ਗਿਆਨ ਦੇਣਾ ਜਾਂ ਕਿਸੇ ਕੋਲ ਗਿਆਨ ਲੈਣਾ ਬੜਾ ਔਖਾ ਹੈ। ਜੈਸੇ ਮੈਂ ਤੁਹਾਨੂੰ ਇੱਥੇ ਕਹਾਂ, ਮੈਂ ਇੱਕ ਮਿੱਤਰ ਨੂੰ ਮਿਲਣਾ ਹੈ, ਮੇਰਾ ਬਹੁਤ ਪੁਰਾਣਾ ਦੋਸਤ ਹੈ, ਤੇ ਤੁਸੀਂ ਦੱਸੋ ਕਿਸ ਤਰ੍ਹਾਂ ਮਿਲੇਗਾ? ਤੇ ਤੁਹਾਡਾ ਪਹਿਲਾ ਤੇ ਪ੍ਰਸ਼ਨ ਇਹੀ ਹੋਵੇਗਾ, ਨਾਮ ਕੀ ਹੈ? ਤੇ ਮੈਂ ਆਖਿਆ ਨਾਮ ਮੈਨੂੰ ਨਹੀਂ ਆਉਂਦਾ। ਕੀ ਦੱਸੋਗੇ ਮੈਨੂੰ? ਕਿਸ ਤਰ੍ਹਾਂ ਦੱਸੋਗੇ? ਮਨੁੱਖ ਨੇ ਬਨਸਪਤੀ ਦੇ ਨਾਮ ਰੱਖੇ ਨੇ, ਕਿਸੇ ਦਰਖਤ ਨੇ ਆਪਣਾ ਨਾਮ ਨਹੀਂ ਰੱਖਿਆ, ਮਨੁੱਖਾਂ ਨੇ ਰੱਖੇ ਨੇ। ਨਾਮ ਸਿਰਫ ਮਨੁੱਖੀ ਦੁਨੀਆ 'ਚ ਨੇ। ਜਿਤਨੇ ਅਸਥਾਨ ਨੇ, ਜਿਤਨੀਆਂ ਵਸਤੂਆਂ ਨੇ, ਜਿਤਨੇ ਚੀਜ਼ਾਂ ਨੇ, ਮਹਾਰਾਜ ਕਹਿੰਦੇ ਨਾਮ ਤੋਂ ਬਿਨਾਂ ਨਹੀਂ ਨੇ। ਮਨੁੱਖ ਨੇ ਨਾਮ ਰੱਖੇ ਨੇ, ਕਿਉਂਕਿ ਮਨੁੱਖ ਨੇ ਗਿਆਨ ਦੇਣਾ ਹੈ, ਗਿਆਨ ਲੈਣਾ ਹੈ। ਇਹ ਨਾਮ ਤਾਂ ਨੇ। ਸੂਰਜ ਨੂੰ ਸੂਰਜ ਮਨੁੱਖ ਨੇ ਆਖਿਆ, ਚੰਦਰਮਾ ਨੂੰ ਚੰਦਰਮਾ ਮਨੁੱਖ ਨੇ ਆਖਿਆ। ਤੇ ਮਨੁੱਖ ਦੀਆਂ ਭਾਸ਼ਾਵਾਂ ਬਹੁਤ ਸਾਰੀਆਂ ਨੇ, ਇਸ ਵਾਸਤੇ ਇੱਕ ਇੱਕ ਚੀਜ਼ ਦੇ ਕਈ ਕਈ ਨਾਮ ਨੇ। ਸੂਰਜ ਨੂੰ ਸੂਰਜ ਕਹਿੰਦੇ ਨੇ, ਰਵੀ ਕਹਿੰਦੇ ਨੇ, ਭਾਨ ਕਹਿੰਦੇ ਨੇ, ਖੁਰਸ਼ੀਦ ਕਹਿੰਦੇ ਨੇ, ਆਫਤਾਬ ਕਹਿੰਦੇ ਨੇ, ਸਨ ਕਹਿੰਦੇ ਨੇ, ਕੋਈ ਇੱਕ ਨਾਮ ਹੈ।
ਵਸਤੂ ਤੇ ਇੱਕ ਹੈ, ਨਾਮ ਇੱਕ ਨਹੀਂ ਹੈ, ਅਨੇਕਾਂ ਨਾਮ ਨੇ। ਇੱਕ ਇੱਕ ਫਲ ਦੇ ਮੈਂ ਭਾਰਤ ਦੇ ਵਿੱਚ ਇੱਕੋ ਹੀ ਮੁਲਕ ਦੇ ਵਿੱਚ ਦੇਖਿਆ ਅਨੇਕਾਂ ਨਾਮ। ਪੇਰੂ ਕਹਿੰਦੇ ਨੇ ਅਮਰੂਦ ਨੂੰ ਮਹਾਰਾਸ਼ਟਰ ਦੇ ਵਿੱਚ, ਜਾਮ ਫਲ ਕਹਿੰਦੇ ਨੇ ਗੁਜਰਾਤ ਦੇ ਵਿੱਚ, ਪਰ ਯੂਪੀ ਚ ਉਹਨੂੰ ਅਮਰੂਦ ਕਹਿ ਦਿੰਦੇ ਨੇ। ਫਲ ਇੱਕੋ ਹੀ ਹੈ। ਹੈਰਾਨ ਹੋ ਜਾਂਦਾ, ਉੱਥੇ ਪੇਰੂ ਕਹਿੰਦੇ ਨੇ। ਫਿਰ ਥੋੜਾ ਜਿਹਾ ਗੁਜਰਾਤ ਵਾਲੇ ਪਾਸੇ ਆ ਜਾਓ, ਫਿਰ ਜਾਮ ਫਲ ਕਹਿੰਦੇ ਨੇ। ਯੂਪੀ, ਮੱਧ ਭਾਰਤ, ਬਾਕੀ ਇਲਾਕੇ 'ਚ ਅਮਰੂਦ ਕਹਿੰਦੇ ਨੇ। ਫਲ ਇੱਕੋ। ਭਾਸ਼ਾ ਦੇ ਬਦਲਦੇ ਆ ਫੁੱਲਾਂ ਦੇ ਨਾਮ ਬਦਲਦੇ ਨੇ, ਫਲਾਂ ਦੇ ਨਾਮ ਬਦਲਦੇ ਨੇ, ਵਸਤੂਆਂ ਦੇ ਨਾਮ ਬਦਲਦੇ ਨੇ, ਸੂਰਜ ਚੰਦ ਤਾਰਿਆਂ ਦੇ ਨਾਮ ਬਦਲਦੇ ਨੇ, ਪਰ ਨਾਮ ਮਨੁੱਖ ਨੇ ਰੱਖੇ ਨੇ। ਬਨਸਪਤੀ ਦੇ ਨਾਮ, ਪਸ਼ੂਆਂ ਦੇ ਨਾਮ, ਪੰਛੀਆਂ ਦੇ ਨਾਮ, ਸੂਰਜ ਚੰਦ ਤਾਰਿਆਂ ਦੇ ਨਾਮ, ਬਿਮਾਰੀਆਂ ਦੇ ਨਾਮ, ਦਵਾਈਆਂ ਦੇ ਨਾਮ, ਮੁਲਕਾਂ ਦੇ ਨਾਮ, ਸ਼ਹਿਰਾਂ ਦੇ ਨਾਮ, ਗਲੀਆਂ ਦੇ ਨਾਮ, ਪਿੰਡਾਂ ਦੇ ਨਾਮ, ਸਭ ਕੁਝ ਦੇ ਨਾਮ ਰੱਖਣ ਤੋਂ ਬਾਅਦ ਮਨੁੱਖ ਨੇ ਫਿਰ ਮਨੁੱਖਾਂ ਦੇ ਨਾਮ ਰੱਖੇ ਨੇ, ਕਿਉਂਕਿ ਮਨੁੱਖ ਦੀ ਪਹਿਚਾਣ ਵੀ ਨਾਮ ਤੋਂ ਬਿਨਾਂ ਨਹੀਂ ਹੋ ਸਕਦੀ। ਨਾਮ ਲੈ ਕੇ ਕੋਈ ਚੀਜ਼ ਪੈਦਾ ਨਹੀਂ ਹੁੰਦੀ ਤੇ ਨਾਮ ਲੈ ਕੇ ਅਸੀਂ ਵੀ ਨਹੀਂ ਪੈਦਾ ਹੋਏ, ਬਾਅਦ ਵਿੱਚ ਰੱਖਿਆ ਜਾਂਦਾ। ਮਨੁੱਖ ਦੀ ਕ੍ਰਿਤ ਹੈ, ਕਿਉਂਕਿ ਨਾਮ ਤੋਂ ਬਿਨਾਂ ਪਹਿਚਾਣ ਨਹੀਂ ਆਉਂਦੀ, ਨਾਮ ਤੋਂ ਬਿਨਾਂ ਗਿਆਨ ਲੈਣਾ ਦੇਣਾ ਬੜਾ ਔਖਾ ਹੁੰਦਾ ਹੈ। ਤੇ ਜਦ ਬੰਦੇ ਨੇ ਬੰਦਿਆਂ ਦੇ ਨਾਮ ਰੱਖ ਲਏ ਤਾਂ ਫਿਰ ਬੰਦੇ ਨੂੰ ਖਿਆਲ ਆਇਆ, ਇਸ ਸਾਰੀ ਕੁਦਰਤ ਦੇ ਤੇ ਮੈਂ ਨਾਮ ਰੱਖ ਦਿੱਤੇ, ਜੋ ਜੋ ਸਾਹਮਣੇ ਆਈ ਸਮਝ ਦੇ ਚ ਆਈ, ਤੇ ਕੁਦਰਤ ਨੂੰ ਬਣਾਉਣ ਵਾਲਾ ਜਿਹੜਾ ਕਰਤਾ ਹੈ, ਕਾਦਰ ਹੈ, ਉਹਦਾ ਨਾਂ ਤੇ ਮੈਂ ਰੱਖਿਆ ਨਹੀਂ, ਤਾਂ ਫਿਰ ਉਸ ਦੇ ਨਾਮ ਰੱਖੇ ਗਏ। ਰਮਿਆ ਹੋਇਆ ਵੇਖ ਕੇ ਕਹਿ ਦਿੱਤਾ ਗਿਆ ਰਾਮ ਹੈ, ਨਿਰਲੇਪ ਵੇਖ ਕੇ ਕਹਿ ਦਿੱਤਾ ਗਿਆ ਕ੍ਰਿਸ਼ਨ ਹੈ। ਪ੍ਰਮਾਤਮਾ ਦੇ ਨਾਮ ਹੀ ਬਾਅਦ ਵਿੱਚ ਮਨੁੱਖਾਂ ਨੂੰ ਜੋ ਹੈ ਦਿੱਤੇ ਗਏ ਨੇ। ਅਸ਼ਚਰਜ ਵੇਖ ਕੇ, ਬਿਸਮਾਦ ਵੇਖ ਕੇ, ਅੰਧਕਾਰ ਨੂੰ ਦੂਰ ਕਰਨ ਵਾਲਾ ਦੇਖ ਕੇ, ਗਿਆਨ ਦਾ ਸੋਮਾ ਦੇਖ ਕੇ ਗੁਰੂ ਨਾਨਕ ਦੇ ਕੰਠ ਤੋਂ ਨਿਕਲਿਆ ਵਾਹਿਗੁਰੂ, ਮੁਹੰਮਦ ਸਾਹਿਬ ਦੇ ਕੰਠ ਤੋਂ ਨਿਕਲਿਆ ਅੱਲਾਹੂ। ਬਹੁਤ ਸਾਰੇ ਨਾਮਾਂ ਦਾ ਜ਼ਿਕਰ ਕਲਗੀਧਰ ਪਿਤਾ ਨੇ ਸਿਰਫ ਇੱਕੋ ਹੀ ਸ਼ਬਦ ਵਿੱਚ ਕਰ ਦਿੱਤਾ ਹੈ, ਪ੍ਰਭੂ ਜੂ ਤੋ ਕੈ ਲਾਜ ਹਮਾਰੀ। ਹੁਣ ਅਗਲੀਆਂ ਮੈਂ ਪੰਕਤੀਆਂ ਪੜ੍ਹਦਾ ਜਾਂਦਾ, ਇਹ ਸਭ ਨਾਮ ਨੇ। ਨੀਲ ਕੰਠ ਨਰ ਹਰ ਨਾਰਾਇਣ ਨੀਲ ਬਸਨ ਬਨਵਾਰੀ, ਪਰਮ ਪੁਰਖ ਪਰਮੇਸ਼ਰ ਸੁਆਮੀ ਪਾਵਨ ਪਵਨ ਆਰੀ, ਮਾਧਵ ਮਹਾਜੋਤ ਮਦ ਮਰਦਨ ਮਾਨ ਮੁਕੰਦ ਮੁਰਾਰੀ। ਇੱਕੋ ਹੀ ਸ਼ਬਦ ਦੇ ਚਿਤਨੇ ਨਾਮ।
ਪਰਮਾਤਮਾ ਦੇ। ਔਰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਬਲਿਹਾਰੀ ਜਾਉ ਜੇਤੇ ਤੇਰੇ ਨਾਮ ਹੈ। ਹੇ ਪ੍ਰਭੂ, ਜਿਤਨੇ ਵੀ ਤੇਰੇ ਨਾਮ ਨੇ, ਅਸੀਂ ਸਦਕੇ ਜਾਂਦੇ ਹਾਂ, ਕੁਰਬਾਨ ਜਾਂਦੇ ਹਾਂ। ਇੱਕ ਫਲ ਦੇ ਅਗਰ ਸੌ ਨਾਮ ਨੇ ਤੇ ਕੋਈ ਝਗੜਾ ਨਹੀਂ ਹੈ। ਕੋਈ ਗੁਜਰਾਤੀ ਆ ਕੇ ਮਹਾਰਾਸ਼ਟਰੀਅਨ ਨਾਲ ਨਹੀਂ ਲੜਦੇ, ਤੁਸੀਂ ਪੇਰੂ ਕਿਉਂ ਕਹਿੰਦੇ ਹੋ, ਜਾਮ ਫਲ ਆਖੋ। ਤੇ ਕੋਈ ਮਰਾਠੇ ਯੂਪੀ ਦੇ ਆ ਕੇ ਨਹੀਂ ਲੜਦੇ, ਤੁਸੀਂ ਅਮਰੂਦ ਕਿਉਂ ਕਹਿੰਦੇ ਹੋ, ਪੇਰੂ ਆਖੋ। ਇਹ ਝਗੜਾ ਨਹੀਂ ਹੈ। ਕੋਈ ਇਰਾਨੀ ਆ ਕੇ ਝਗੜਾ ਨਹੀਂ ਕਰਦੇ, ਤੁਸੀਂ ਸੂਰਜ ਕਿਉਂ ਕਹਿੰਦੇ ਹੋ, ਭਾਨ ਕਿਉਂ ਕਹਿੰਦੇ ਹੋ, ਰਵੀ ਕਿਉਂ ਕਹਿੰਦੇ ਹੋ, ਖੁਰਸ਼ੀਦ ਆਖੋ। ਉਹ ਝਗੜਾ ਨਹੀਂ ਕਰਦੇ, ਕਿਉਂਕਿ ਇਰਾਨੀ ਭਾਸ਼ਾ ਤੇ ਖੁਰਸ਼ੀਦ ਹੈ, ਆਫਤਾਬ ਹੈ। ਚੰਦਰਮਾ ਨੂੰ ਮਹਾਤਾਬ ਕਹਿੰਦੇ ਨੇ, ਮਹਿਤਾਬ, ਚੰਦਰਮਾ ਮਹਾ ਮਹਿਤਾਬ। ਉਹ ਝਗੜਾ ਨਹੀਂ ਕਰਦੇ, ਤੁਸੀਂ ਚੰਦਰਮਾ ਕਿਉਂ ਕਹਿੰਦੇ ਹੋ, ਤੁਸੀਂ ਸਸੀ ਕਿਉਂ ਕਹਿੰਦੇ ਹੋ? ਸੰਸਕ੍ਰਿਤ ਦੇ ਸਸੀ ਕਹਿੰਦੇ ਨੇ ਚੰਦਰਮਾ ਨੂੰ, ਇਹਨੂੰ ਮਹਾਤਾਬ ਆਖੋ, ਕੋਈ ਝਗੜਾ ਨਹੀਂ। ਮੂਨ ਆਖੋ, ਕੋਈ ਝਗੜਾ ਨਹੀਂ। ਵਸਤੂਆਂ ਦੇ ਉੱਤੇ ਝਗੜਾ ਨਹੀਂ ਹੈ, ਇੱਕ ਇੱਕ ਵਸਤੂ ਦੇ ਸੈਂਕੜੇ ਨਾਮ ਨੇ। ਪਦਾਰਥਾਂ ਦੇ ਉੱਤੇ ਝਗੜਾ ਨਹੀਂ ਹੈ, ਇੱਕ ਇੱਕ ਪਦਾਰਥ ਦੇ ਸੈਂਕੜੇ ਨਾਮ ਨੇ। ਕੁਦਰਤ ਦੇ ਜੋ ਇਹ ਅਨੇਕਾਂ ਨਾਮ ਮਨੁੱਖ ਨੇ ਰੱਖੇ ਨੇ, ਇਹ ਅਗਨੀ ਹੈ, ਇਹ ਧਰਤੀ ਹੈ, ਪੌਣ ਹੈ, ਪਾਣੀ ਹੈ, ਤੱਤਾਂ ਨੂੰ ਨਾਮ ਤੇ ਮਨੁੱਖ ਨੇ ਦਿੱਤੇ ਨੇ ਔਰ ਭਾਸ਼ਾ ਦੇ ਮੁਤਾਬਕ ਅਲੱਗ-ਅਲੱਗ ਨਾਮ। ਝਗੜਾ ਨਹੀਂ ਹੈ, ਕੋਈ ਝਗੜਾ ਨਹੀਂ ਹੈ। ਸੰਸਕ੍ਰਿਤ ਦੇ ਵਿੱਚ ਪਵਨ ਨੂੰ ਅਨਲ ਕਹਿੰਦੇ ਨੇ, ਅਨਲ। ਹਿੰਦੀ ਦੇ ਵਿੱਚ, ਪ੍ਰਾਕ੍ਰਿਤ ਦੇ ਵਿੱਚ ਫਿਰ ਪਵਨ ਕਹਿੰਦੇ ਨੇ, ਉਰਦੂ ਚ ਹਵਾ ਕਹਿ ਦਿੰਦੇ ਨੇ, ਫਾਰਸੀ ਦੇ ਵਿੱਚ ਬਾਦ ਕਹਿ ਦਿੰਦੇ ਨੇ, ਬਾਦ, ਹਵਾ, ਬਾਦ। ਜਿਹਦੇ ਸਰੀਰ ਦੇ ਵਿੱਚ ਹਵਾ ਜ਼ਿਆਦਾ ਭਰ ਜਾਏ, ਕਹਿੰਦੇ ਨੇ ਬਾਦੀ ਸਰੀਰ ਹੈ। ਬਾਦੀ ਤੋਂ ਮੁਰਾਦ ਕੀ ਹੈ? ਹਵਾ ਨਾਲ ਭਰਿਆ ਹੋਇਆ ਸਰੀਰ ਹੈ, ਫੁੱਲ ਗਿਆ ਇਹਦਾ ਸਰੀਰ ਬਹੁਤ, ਇਹਨੂੰ ਬਾਦੀ ਚੀਜ਼ਾਂ ਨਹੀਂ ਖਾਣੀਆਂ ਚਾਹੀਦੀਆਂ, ਮਨਾ ਕਰਦੇ ਨੇ ਫਿਰ ਵੈਦ ਲੋਕ। ਬਾਦ, ਹਵਾ। ਹੁਣ ਪਰਸ਼ੀਅਨ ਦੇ ਚ ਬਾਦ ਕਹਿੰਦੇ ਨੇ, ਉਰਦੂ ਚ ਹਵਾ ਕਹਿੰਦੇ ਨੇ, ਹਿੰਦੀ ਚ ਪਵਨ ਕਹਿੰਦੇ ਨੇ, ਸੰਸਕ੍ਰਿਤ ਦੇ ਚ ਅਨਲ ਕਹਿੰਦੇ ਨੇ। ਕੋਈ ਝਗੜਾ ਨਹੀਂ ਹੈ। ਤੁਸੀਂ ਅਨਲ ਕਿਉਂ ਕਹਿੰਦੇ ਹੋ, ਪਵਨ ਆਖੋ। ਪਵਨ ਕਿਉਂ ਕਹਿੰਦੇ ਹੋ, ਹਵਾ ਆਖੋ। ਹਵਾ ਕਿਉਂ ਕਹਿੰਦੇ ਹੋ, ਬਾਦ ਆਖੋ। ਕੋਈ ਝਗੜਾ ਨਹੀਂ ਹੈ। ਪਰ ਪ੍ਰਮਾਤਮਾ ਤੇ ਝਗੜਾ ਹੈ। ਰਾਮ ਕਿਉਂ ਕਹਿੰਦੇ ਹੋ, ਅੱਲਾ ਆਖੋ। ਅੱਲਾ ਕਿਉਂ ਕਹਿੰਦੇ ਹੋ, ਰਾਮ ਆਖੋ। ਬੜਾ ਝਗੜਾ ਹੈ, ਬੜਾ ਝਗੜਾ ਹੈ, ਬੜਾ ਕਲੇਸ਼ ਹੈ। ਮਨੁੱਖ ਪਦਾਰਥ ਦੇ ਪ੍ਰਤੀ ਇਤਨਾ ਮੂਰਖ ਨਹੀਂ ਜਿਤਨਾ ਪ੍ਰਮਾਤਮਾ ਦੇ ਪ੍ਰਤੀ ਮੂਰਖ ਹੈ। ਮਨੁੱਖ ਸੰਸਾਰ ਦੇ ਪ੍ਰਤੀ ਇਤਨਾ ਅਗਿਆਨੀ ਨਹੀਂ ਜਿਤਨਾ ਨਿਰੰਕਾਰ ਦੇ ਪ੍ਰਤੀ ਹੈ। ਗਿਆਨੀ ਹੋਵੇਗਾ ਥੋੜੀ ਜਿਹਾ ਕ੍ਰਿਤ ਦੇ ਪ੍ਰਤੀ, ਸੰਸਾਰ ਦੇ ਪ੍ਰਤੀ, ਨਿਰੰਕਾਰ ਦੇ ਪ੍ਰਤੀ ਤੇ ਬਿਲਕੁਲ ਅਗਿਆਨੀ।
ਨਾਮਾਂ ਦੇ ਝਗੜੇ, ਵਿਚਾਰਾਂ ਦੇ ਝਗੜੇ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਝਗੜੇ ਨੂੰ ਖਤਮ ਕਰ ਦੇਣ। ਬਲਹਾਰੀ ਜਾਉ ਜੇਤੇ ਤੇਰੇ ਨਾਮ, ਅਸੀਂ ਸਦਕੇ ਜਾਂਦੇ ਹਾਂ ਜਿਤਨੇ ਵੀ ਤੇਰੇ ਨਾਮ ਨੇ। ਕੋਈ ਰਾਮ ਕਹਿ ਰਿਹਾ ਠੀਕ, ਕੋਈ ਅੱਲਾ ਕਹਿ ਰਿਹਾ ਠੀਕ, ਕੋਈ ਮਧਸੂਦਨ ਕਹਿ ਰਿਹਾ ਠੀਕ, ਕੋਈ ਨਾਰਾਇਣ ਕਹਿ ਰਿਹਾ ਠੀਕ। ਬਕਾਇਦਾ ਸੈਂਸਰਨਾਮਾ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਜਿਹਦੇ ਚ ਹਜ਼ਾਰਾਂ ਨਾਮਾਂ ਦਾ ਜ਼ਿਕਰ ਗੁਰੂ ਅਰਜਨ ਦੇਵ ਜੀ ਮਹਾਰਾਜ ਕਰਦੇ ਨੇ। ਭਾਰਤ ਵਿੱਚ ਇੱਕ ਰਿਸ਼ੀ ਹੋਇਆ ਸ਼ੇਸ਼ਨਾਗ। ਸ਼ੇਸ਼ਨਾਗ ਸੱਪ ਨਹੀਂ ਸੀ, ਇਸ ਚੱਕਰ 'ਚ ਨਾ ਪੈਣਾ, ਇੱਕ ਮਨੁੱਖ ਦਾ ਨਾਂ ਸੀ, ਉਸ ਰਿਸ਼ੀ ਦਾ ਨਾਂ ਸੀ। ਉਹਦੇ ਬਾਰੇ ਇਹ ਕਹਾਵਤ ਹੈ, ਉਹਦੀਆਂ ਹਜ਼ਾਰਾਂ ਜ਼ਬਾਨਾਂ ਸਨ ਤੇ ਹਜ਼ਾਰਾਂ ਜ਼ਬਾਨਾਂ ਨਾਲ ਵੱਖ-ਵੱਖ ਨਾਮ ਜਪਦਾ ਸੀ। ਨਹੀਂ, ਉਹ ਹਰ ਰੋਜ਼ ਨਵਾਂ ਨਾਮ ਘੜਦਾ ਸੀ ਪ੍ਰਮਾਤਮਾ ਦਾ। ਅੱਜ ਜਿਹੜਾ ਨਾਮ ਜਪਿਆ ਕੱਲ ਨਹੀਂ, ਕੱਲ ਦੂਸਰਾ ਜਪਦਾ ਸੀ, ਪਰਸੋਂ ਤੀਸਰਾ, ਖੁਦ ਨਾਮ ਘੜਦਾ ਸੀ ਤੇ ਜਪਦਾ ਸੀ। ਹਜ਼ਾਰਾਂ ਨਾਮ ਉਸਨੇ ਦਿੱਤੇ। ਕਈ ਦਫਾ ਇੱਕ ਇੱਕ ਦਿਨ ਦੇ ਵਿੱਚ ਵੀ ਤਿੰਨ ਤਿੰਨ ਚਾਰ ਚਾਰ ਨਾਮ ਬਦਲਣਾ ਹੈ। ਅਭਿਆਸ ਦਾ ਢੰਗ ਗੋਰਖ ਵੀ ਬਦਲਦਾ ਰਿਹਾ। ਅੱਜ ਜਿਸ ਢੰਗ ਨਾਲ ਉਸਨੇ ਅਭਿਆਸ ਕੀਤਾ ਜਾਂ ਕਰਾਇਆ ਹੈ, ਕੱਲ ਦੂਸਰੇ ਢੰਗ ਨਾਲ ਕਰਾ ਰਿਹਾ, ਪਰਸੋਂ ਤੀਸਰੇ ਢੰਗ ਨਾਲ ਕਰਾ ਰਿਹਾ, ਚੌਥੇ ਦਿਨ ਚੌਥੇ ਢੰਗ ਨਾਲ ਕਰਾ ਰਿਹਾ। ਉਹਦੇ ਚੇਲੇ ਵੀ ਤੰਗ ਆ ਗਏ, ਉਹਨਾਂ ਦੇ ਮੂੰਹੋਂ ਨਿਕਲ ਗਏ, ਨਿਰਾ ਹੀ ਗੋਰਖ ਧੰਦਾ, ਛੱਡੋ। ਤੇ ਹੁਣ ਜਿਹੜੀ ਗੱਲ ਸਮਝ 'ਚ ਨਾ ਆਵੇ, ਬੰਦਾ ਬਹੁਤ ਖੱਜਲ ਖੁਆਰ ਹੋ ਜਾਏ, ਭਾਰਤ ਦੇ ਵਿੱਚ ਕਹਿੰਦੇ ਨਿਰਾ ਹੀ ਗੋਰਖ ਧੰਦਾ ਹੈ। ਕਿਉਂ? ਗੋਰਖ ਸਵੇਰੇ ਜੋ ਅੱਜ ਜਿਸ ਢੰਗ ਨਾਲ ਜਪ ਤਪ ਕਰ ਰਿਹਾ, ਸ਼ਾਮੀ ਕਿਸੇ ਹੋਰ ਢੰਗ ਨਾਲ, ਕੱਲ ਕਿਸੇ ਹੋਰ ਢੰਗ ਨਾਲ, ਪਰਸੋਂ ਕਿਸੇ ਹੋਰ ਢੰਗ ਨਾਲ, ਸਾਧਨਾ ਬਦਲ ਦਿੰਦਾ ਸੀ। ਇੱਕ ਗੱਲ ਪ੍ਰਚਲਿਤ ਹੋ ਗਈ, ਇਹ ਗੋਰਖ ਤੇ ਕਿਸੇ ਇੱਕ ਥਾਂ ਤੇ ਟਿਕਦਾ ਹੀ ਨਹੀਂ, ਸਾਧਨਾ ਹੀ ਰੋਜ਼ ਬਦਲ ਦਿੰਦਾ ਹੈ, ਗੋਰਖ ਧੰਦਾ ਹੈ। ਸ਼ੇਸ਼ਨਾਗ ਨਾਮ ਰੋਜ਼ ਬਦਲ ਦਿੰਦਾ ਸੀ। ਕਹਿੰਦਾ ਸੀ ਨਵੀਨਤਾ ਬਣੀ ਰਹਿੰਦੀ ਹੈ, ਸੁਚੇਤ ਰਹਿਣਾ ਮੈਂ, ਸਾਵਧਾਨ ਰਹਿਣਾ। ਨਵੇਂ ਤੋਂ ਨਵਾਂ ਨਾਮ ਘੜਦਾ ਗਿਆ। ਇਹ ਹਜ਼ਾਰਾਂ ਸ਼ਬਦ ਗੁਰੂ ਗ੍ਰੰਥ ਸਾਹਿਬ ਦੇ ਇਸੇ ਵਾਸਤੇ ਨੇ। ਅੱਜ ਰਾਗੀ ਸਿੰਘਾਂ ਨੇ ਜੋ ਸ਼ਬਦ ਗਾਏ ਨੇ, ਕੱਲ ਹੋਰ ਗਾਣ, ਪਰਸੋਂ ਹੋਰ ਗਾਣ, ਪਰਲੇ ਰੋਜ਼ ਹੋਰ ਗਾਣ, ਗਾਈ ਜਾਣ। ਇਤਨਾ ਅਥਾਹ ਖਜ਼ਾਨਾ, ਕੋਈ ਸ਼ਬਦ ਤੇ ਉਸ ਅਵਸਥਾ ਤੱਕ ਲੈ ਜਾਏਗਾ ਜਿੱਥੇ ਬੋਲ ਕੋਈ ਨਹੀਂ, ਸੁਣਨ ਦੇ ਚ ਲੈ ਜਾਏਗਾ, ਪ੍ਰਮਾਤਮਾ ਨਾਲ ਜੋੜ ਦੇਗਾ। ਇਸ ਵਾਸਤੇ ਨੇ, ਇਸ ਵਾਸਤੇ ਸ਼ਬਦਾਂ ਦੇ ਖਜ਼ਾਨਾ ਹੈ, ਇਤਨਾ ਵੱਡਾ ਭੰਡਾਰ ਹੈ।
ਔਰ ਮੈਂ ਅਰਜ਼ ਕਰਾਂ, ਜੋ ਦਸ ਪੰਦਰਾਂ ਸਫੇ ਵੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਨਾ ਪੜ੍ਹੇ, ਇਤਨਾ ਵੀ ਸਮਾਂ ਨਾ ਕੱਢ ਸਕੇ, ਤੇ ਹੁਣ ਤੁਸੀਂ ਆਖੋ ਉਹਦੇ ਕੋਲ ਕੋਈ ਪਰਮਾਤਮਾ ਦਾ ਗਿਆਨ ਹੋਵੇਗਾ, ਸੂਝ ਬੂਝ ਹੋਵੇਗੀ? ਨਹੀਂ। ਹਜ਼ਾਰਾਂ ਸਾਲ ਜਿਤਨਾ ਅਗਿਆਨ ਪਰਮਾਤਮਾ ਦਾ ਸੀ, ਅੱਜ ਵੀ ਉਤਨਾ ਹੀ ਹੈ। ਹਜ਼ਾਰਾਂ ਸਾਲ ਪਹਿਲੇ ਜਿਤਨਾ ਪਦਾਰਥਾਂ ਦਾ ਅਗਿਆਨ ਸੀ, ਅੱਜ ਉਤਨਾ ਨਹੀਂ। ਅੱਜ ਪਦਾਰਥਾਂ ਦੇ ਸੰਬੰਧ ਵਿੱਚ ਬੰਦਾ ਬੜਾ ਗਿਆਨੀ ਹੋ ਗਿਆ ਹੈ, ਪਰਮਾਤਮਾ ਦੇ ਸੰਬੰਧ ਵਿੱਚ ਤੇ ਅਗਿਆਨੀ ਦਾ ਅਗਿਆਨੀ ਹੈ, ਨਾ ਸਮਝ ਦਾ ਨਾ ਸਮਝ। ਤੋ ਖੈਰ, ਮੁਖਤਸਰ ਮੈਂ ਅਰਜ਼ ਕਰਾਂ, ਸਾਹਿਬ ਕਹਿੰਦੇ ਨੇ ਅਸੰਖ ਨਾਉ ਅਸੰਖ ਥਾਉ, ਨਹੀਂ ਗਿਣੇ ਜਾ ਸਕਦੇ ਥਾਂ ਟਿਕਾਣੇ ਵਸਤੂਆਂ, ਇਸ ਵਾਸਤੇ ਅਨੰਤ ਨਾਮ ਨੇ। ਅਸੰਖ ਨਾਉ ਅਸੰਖ ਥਾਉ, ਅਗੰਮ ਅਗੰਮ ਅਸੰਖ ਲੋਇ। ਸਾਹਿਬ ਕਹਿੰਦੇ ਨੇ ਜਿਹਦੀ ਗਿਣਤੀ ਨਹੀਂ ਹੋ ਸਕਦੀ, ਜਿਹਨੂੰ ਸੋਚਿਆ ਨਹੀਂ ਜਾ ਸਕਦਾ, ਜਿਹਨੂੰ ਵਿਚਾਰ ਵਿੱਚ ਨਹੀਂ ਲਿਆਇਆ ਜਾ ਸਕਦਾ, ਜਿਹਨੂੰ ਪੂਰਾ ਯਾਦ ਵੀ ਨਹੀਂ ਕੀਤਾ ਜਾ ਸਕਦਾ, ਇਤਨਾ ਹੈ, ਅਗੰਮ ਹੈ। ਪਰ ਜੋ ਕੁਝ ਵੀ ਹੈ ਸਭ ਦੇ ਨਾਮ ਨੇ। ਸਮਝਣ ਸਮਝਾਉਣ ਵਾਸਤੇ ਇਹ ਨਾਮ ਮਨੁੱਖ ਨੇ ਘੜੇ ਨੇ। ਮਨੁੱਖੀ ਦੁਨੀਆ ਦੇ ਇਹ ਘੜੇ ਹੋਏ ਨਾਮ, ਜਿੱਥੇ ਜਿੱਥੇ ਜੀਵਨ ਚੇਤਨਾ ਥੋੜੀ ਜਿਹਾ ਸੁਚੇਤ ਹੋਈ ਹੈ, ਉਹਨੇ ਵਸਤੂਆਂ ਨੂੰ ਨਾਮ ਦਿੱਤੇ ਨੇ, ਹਰ ਚੀਜ਼ ਨੂੰ ਨਾਮ ਦਿੱਤੇ ਨੇ। ਨਵੇਂ ਤੋਂ ਨਵੇਂ ਨਾਮ ਰੋਜ਼ ਸਾਇੰਟਿਸਟ ਲੋਕ ਘੜੀ ਜਾਂਦੇ ਨੇ, ਕਿਉਂਕਿ ਜਦ ਕੋਈ ਨਵੀਂ ਚੀਜ਼ ਬਣਾਉਂਦੇ ਨੇ, ਇਜਾਦ ਕਰਦੇ ਨੇ, ਉਹਨੂੰ ਨਾਮ ਦੇਣਾ ਪੈਂਦਾ ਹੈ। ਤੇ ਸੰਤ ਦੇ ਅੰਦਰ ਅਭਿਆਸ ਕਰਦਿਆਂ ਜਦ ਵੀ ਕੋਈ ਨਵਾਂ ਅਨੁਭਵ ਪੈਦਾ ਹੁੰਦਾ ਸੀ, ਉਸ ਅਨੁਭਵ ਨੂੰ ਨਵਾਂ ਨਾਮ ਦਿੰਦਾ ਸੀ। ਉਸੇ ਅਨੁਭਵ ਨੂੰ ਕਹਿੰਦਾ ਸੀ ਇਹ ਸੰਤੋਖ ਹੈ, ਉਸੇ ਅਨੁਭਵ ਨੂੰ ਕਹਿੰਦਾ ਸੀ ਇਹ ਨਿਰਵੈਰ ਅਵਸਥਾ ਹੈ, ਉਸੇ ਅਨੁਭਵ ਨੂੰ ਕਹਿੰਦਾ ਸੀ ਇਹ ਸਮਦ੍ਰਿਸ਼ਟੀ ਹੈ, ਉਸੇ ਅਨੁਭਵ ਨੂੰ ਕਹੇ। ਤੇ ਸਾਰੇ ਨਾਮ ਧਾਰਮਿਕ ਨੇ, ਇਹ ਉਹਨਾਂ ਪੁਰਸ਼ਾਂ ਨੇ ਦਿੱਤੇ ਨੇ ਜਿਨ੍ਹਾਂ ਦੇ ਅੰਦਰ ਐਸਾ ਅਨੁਭਵ ਹੁੰਦਾ ਰਿਹਾ। ਅੱਜ ਵੀ ਅਸੀਂ ਦੇਖਦੇ ਹਾਂ ਧਾਰਮਿਕ ਦੁਨੀਆ ਵਿੱਚ ਜਿਹੜੇ ਘੜੇ ਹੋਏ ਨਾਮ ਨੇ, ਇਹਨਾਂ ਦੇ ਵਿੱਚ ਵਾਧੇ ਹੁੰਦੇ ਰਹਿੰਦੇ ਨੇ, ਜੈਸੇ ਸਾਇੰਸ ਦੀ ਦੁਨੀਆ ਵਿੱਚ ਵਾਧੇ ਹੁੰਦੇ ਰਹਿੰਦੇ ਨੇ। ਤੋ ਸਾਹਿਬ ਕਹਿੰਦੇ ਨੇ ਅਨੰਤ ਨੇ ਪਦਾਰਥ, ਇਸ ਵਾਸਤੇ ਅਨੰਤ ਨੇ ਨਾਮ। ਅਗਮ ਅਗੰਮ ਅਸੰਖ ਲੋਇ, ਅਸੰਖ ਕਹੇ ਸਿਰ ਭਾਰ ਹੋਏ। ਪਰ ਅਸੰਖ ਕਹਿ ਦਈਏ ਇੱਕ ਹਿੰਦਸਾ ਹੈ, ਸੌ ਅਰਬ ਨੇ। ਮਹਾਰਾਜ ਕਹਿੰਦੇ ਨੇ ਇਸ ਤਰ੍ਹਾਂ ਤੇ ਸਿਰ ਤੇ ਬੋਝ ਪੈ ਜਾਏਗਾ, ਭਾਵ ਇਹ ਤੇ ਗੁਨਾਹ ਹੈ, ਭਾਵ ਅਨੰਤ ਹੈ, ਬੇਸ਼ੁਮਾਰ ਹੈ, ਗਿਣਤੀ ਨਹੀਂ ਹੋ ਸਕਦੀ। ਅਗਾਂਹ ਚੱਲ ਕੇ ਇਸ ਪੌੜੀ ਦੇ ਥੋੜਾ ਜਿਹਾ ਖਿਆਲ ਸਤਿਗੁਰ ਅੱਗੇ ਬਦਲਦੇ ਨੇ, ਮੈਂ ਖੁਲਾਸਾ ਕੱਲ ਕਰਾਂਗਾ।